ਤੋ ਭਗਵਾਨ ਤਬੈ ਹਸ ਕੈ ਸਮ ਅੰਮ੍ਰਿਤ ਬਾਤ ਤਿਨੈ ਸੰਗ ਭਾਖੀ। ਤਦ ਫਿਰ ਸ਼੍ਰੀ ਕ੍ਰਿਸ਼ਨ ਨੇ ਹੱਸ ਕੇ ਉਹਨਾਂ ਗਵਾਲਿਆਂ ਕੋਲ ਅੰਮ੍ਰਿਤ ਜਿੰਨੇ ਮਿੱਠੇ ਬੋਲ ਕਹੇ। ਭੋਜਨ ਖਾਤ ਦਿਓ ਹਮਰੋ ਗਿਰ ਲੋਕ ਸਭੈ ਭਿਖਵੋ ਤੁਮ ਆਖੀ। ਕਿ ਸਾਡਾ ਦਿੱਤਾ ਭੋਜਨ ਪਰਬਤ ਖਾ ਰਿਹਾ ਹੈ, ਸਾਰੇ ਲੋਕੋ ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਲਵੋ। ਹੋਏ ਰਹੇ ਬਿਸਮੈ ਸਭ ਗੋਪ ਸੁਣੀ ਹਰ ਕੇ ਮੁਖ ਤੇ ਜਬ ਸਾਖੀ। ਜਦੋਂ ਸ਼੍ਰੀ ਕ੍ਰਿਸ਼ਨ ਦੇ ਮੁਖ ਤੋਂ ਇਹ ਸਾਖੀ ਸੁਣੀ ਤਾਂ ਸਾਰੇ ਗਵਾਲੇ ਹੈਰਾਨ ਹੋ ਰਹੇ। ਗਿਆਨ ਜਨਾਵਰ ਕੀ ਲਈ ਬਾਜ ਹੋਇ ਗਵਾਰਨ ਕਾਨੈ ਤੇਈ ਜਬ ਚਾਖੀ। ਜਦੋਂ ਕਾਨਾ ਨੇ ਉਹਨਾਂ ਨੂੰ ਦੈਵੀ ਦ੍ਰਿਸ਼ਟੀ ਪ੍ਰਦਾਨ ਕਰ ਦਿੱਤੀ ਤਾਂ ਉਹਨਾਂ ਗਵਾਲਿਆਂ ਨੇ ਬਾਜ ਬਣ ਕੇ ਗਿਆਨ ਦੇ ਜਾਨਵਰ ਨੂੰ ਦਬੋਚ ਲਿਆ। ਅੰਜੁਲ ਜੋਰ ਸਭੈ ਬ੍ਰਿਜ ਕੇ ਜਨ ਕੋਟ ਪ੍ਰਣਾਮ ਕਰੈ ਹਰ ਆਗੇ। ਬ੍ਰਜ ਭੂਮੀ ਦੇ ਸਾਰੇ ਲੋਕ ਹੱਥ ਜੋੜ ਕੇ ਸ਼੍ਰੀ ਕ੍ਰਿਸ਼ਨ ਅੱਗੇ ਕਰੋੜਾਂ ਵਾਰ ਪ੍ਰਣਾਮ ਕਰਨ ਲੱਗੇ। ਭੂਲ ਗਈ ਸਭ ਕੋ ਮਗਵਾ ਸੁਧ ਕਾਨਾ ਹੀ ਕੇ ਰਸ ਭੀਤਰ ਭਾਗੇ। ਸਾਰਿਆਂ ਨੂੰ ਇੰਦਰ ਦੀ ਸੁਧ ਭੁੱਲ ਗਈ ਅਤੇ ਕ੍ਰਿਸ਼ਨ ਦੇ ਰਸ ਵਿੱਚ ਹੀ ਭਿੱਜ ਗਏ। ਸੋਵਤ ਥੇ ਜੋ ਭਰੇ ਬਿਖਮੈ ਸਭ ਧਿਆਨ ਲਗੇ ਹਰ ਕੇ ਜਨ ਜਾਗੇ। ਜੋ ਮਾਇਆ ਰੂਪੀ ਵਿਸ਼ ਦੀ ਨੀਂਦਰ ਵਿੱਚ ਸੁੱਤੇ ਹੋਏ ਸਨ, ਮਾਨੋ ਸ਼੍ਰੀ ਕ੍ਰਿਸ਼ਨ ਦੇ ਧਿਆਨ ਵਿੱਚ ਲੱਗਣ ਨਾਲ ਜਾਗ ਪਏ ਹੋਣ। ਔਰ ਗਈ ਸੁਧ ਭੂਲ ਸਭੋ ਇਕ ਕਾਨਾ ਹੀ ਕੇ ਰਸ ਮੈਂ ਅਨੁਰਾਗੇ। ਹੋਰ ਸਾਰੀ ਸੁਧ ਭੁੱਲ ਗਈ, ਬਸ ਇੱਕ ਕਾਨਾ ਦੇ ਪ੍ਰੇਮ ਰਸ ਵਿੱਚ ਮਗਨ ਹੋ ਗਏ। ਕਾਨਾ ਕਹੀ ਸਭ ਕੋ ਹੱਸ ਕੇ ਮਿਲ ਧਾਮ ਚਲੋ ਜੋ ਹੈ ਹਰਤਾ ਅਗ। ਉਸ ਪਾਪਾਂ ਨੂੰ ਦੂਰ ਕਰਨ ਵਾਲੇ ਸ਼੍ਰੀ ਕ੍ਰਿਸ਼ਨ ਨੇ ਸਭ ਨੂੰ ਹੱਸ ਕੇ ਕਿਹਾ ਕਿ ਸਭ ਮਿਲ ਕੇ ਘਰਾਂ ਨੂੰ ਚੱਲੋ। ਨੰਦ ਚਲਿਓ ਬਲਭੱਦਰ ਚਲਿਓ ਯਸੋਦਾ ਉਹ ਚਲੀ ਨੰਦ ਲਾਲ ਬਿਨਾ ਨਗ। ਨੰਦ ਚੱਲ ਪਿਆ, ਬਲਰਾਮ ਚੱਲ ਪਿਆ ਅਤੇ ਯਸ਼ੋਦਾ ਵੀ ਚੱਲ ਪਈ ਅਤੇ ਪਾਪਾਂ ਤੋਂ ਮੁਕਤ ਸ਼੍ਰੀ ਕ੍ਰਿਸ਼ਨ ਵੀ ਚੱਲ ਪਿਆ। ਪੂਜ ਜਬੈ ਇਨਹੂ ਨਾ ਕਰੀ ਤਬ ਹੀ ਕੁਪਿਓ ਇਨ ਪੈ ਧਰਤਾ ਪ੍ਰਗ। ਜਦੋਂ ਇਹਨਾਂ ਨੇ ਇੰਦਰ ਦੀ ਪੂਜਾ ਨਾ ਕੀਤੀ, ਜਦੋਂ ਵਜਰਧਾਰੀ ਇੰਦਰ ਇਹਨਾਂ ਉੱਤੇ ਗੁੱਸਾ ਹੋ ਗਿਆ। ਬੇਦਨ ਮੱਧ ਕਹੀ ਇਨ ਭੀਮ ਤੇ ਮਾਰ ਡਰਿਓ ਛਲ ਸੋ ਪਤਵਾ ਮਗ।
ਇਹ ਗੱਲ ਵੇਦਾਂ ਪੁਰਾਤਨਾ ਗ੍ਰੰਥ ਵਿੱਚ ਕਹੀ ਹੋਈ ਹੈ ਕਿ ਇਸ ਸ਼੍ਰੀ ਕ੍ਰਿਸ਼ਨ ਨੇ ਸੰਕੇਤ ਕਰਕੇ ਛਲ ਨਾਲ ਭੀਮ ਤੋਂ ਜਰਾਸੰਧ ਨੂੰ ਮਰਵਾ ਦਿੱਤਾ ਸੀ। ਭੂ ਸੁਤ ਸੋ ਲਰ ਕੈ ਜਿਨਹੂੰ ਨਵ ਸਾਤ ਛੁਡਾਏ ਲਈ ਬਰਮਾਇਆ। ਜਿਸ ਨੇ ਭੂਮਾਸੁਰ ਨਾਲ ਲੜਾਈ ਕਰਕੇ ਉਸ ਤੋਂ 16,000 ਇਸਤਰੀਆਂ ਛੁਡਵਾ ਲਈਆਂ ਆਂਦੀਆਂ ਸਨ। ਆਦ ਸਤਜੁਗ ਕੇ ਮੁਰ ਕੇ ਗੜ ਤੋਰ ਦੇ ਸਭ ਜਿਉ ਕੱਚ ਬੰਗਾ। ਜਿਸ ਨੇ ਆਦ ਸਤ ਯੁੱਗ ਵਿੱਚ ਮੁਰ ਦੈਂਤ ਦੇ ਸਾਰੇ ਗੜ ਕੱਚ ਦੀਆਂ ਵੰਗਾਂ ਵਾਂਗ ਤੋੜ ਦਿੱਤੇ ਸਨ। ਹੈ ਕਰਤਾ ਸਭ ਹੀ ਜਗ ਕੋ ਅਰ ਦੇਵਨ ਹਾਰ ਇਹੀ ਜੁਗ ਸੰਗਾ। ਜੋ ਸਾਰੇ ਜਗ ਦਾ ਕਰਤਾ ਅਤੇ ਸਾਰਿਆਂ ਯੁੱਗਾਂ ਵਿੱਚ ਦੇਣ ਵਾਲਾ ਹੈ, ਜੋ ਲੋਕਾਂ ਦਾ ਸੁਆਮੀ ਹੈ। ਲੋਕਨ ਕੋ ਪਤ ਸੋ ਮਤ ਮੰਦ ਵਿਵਾਦ ਕਰੈ ਮਗਵਾ ਮਤ ਲੰਗਾ। ਉਸ ਨਾਲ ਭ੍ਰਸ਼ਟ ਬੁੱਧੀ ਵਾਲਾ ਅਤੇ ਹੰਕਾਰ ਵਾਲਾ ਅੰਨ੍ਹਾ ਹੋਇਆ ਇੰਦਰ ਵਿਵਾਦ ਖੜਾ ਕਰਨ ਲੱਗਾ ਹੈ। ਗੋਪਨ ਸੋ ਖਿਜ ਕੈ ਮਗਵਾ ਤਜ ਕੈ ਮਨ ਆਨੰਦ ਕੋਪ ਰਚੇ। ਗਵਾਲਿਆਂ ਪ੍ਰਤੀ ਖਿੱਝ ਕੇ ਇੰਦਰ ਮਨ ਦੀ ਸ਼ਾਂਤੀ ਨੂੰ ਤਿਆਗ ਕੇ ਕ੍ਰੋਧ ਨਾਲ ਭਰ ਗਿਆ। ਸੰਗ ਮੇਘਨ ਜਾਏ ਕਹੀ ਬਰਖੋ ਬ੍ਰਿਜ ਪੈ ਰਸ ਬੀਰ ਹੀ ਮਦ ਗੱਚੇ। ਅਤੇ ਬੱਦਲਾਂ ਦੇ ਸਮੂਹ ਨੂੰ ਜਾ ਕੇ ਇਹ ਗੱਲ ਕਹੀ ਕਿ ਵੀਰ ਰਸ ਵਿੱਚ ਗੜੁੱਚ ਹੋ ਕੇ ਬ੍ਰਜ ਭੂਮੀ ਉੱਤੇ ਬਰਖਾ ਕਰੋ। ਕਰਿਓ ਬਰਖਾ ਇਤਨੀ ਉਨ ਪੈ ਜਹ ਤੇ ਫੁਨ ਗੋਪ ਨਾ ਏਕ ਬਚੇ। ਉਹਨਾਂ ਗਵਾਲਿਆਂ ਉੱਤੇ ਇਤਨੀ ਬਰਖਾ ਕਰੋ ਜਿਸ ਕਰਕੇ ਫਿਰ ਇੱਕ ਗਵਾਲਾ ਵੀ ਨਾ ਬਚ ਸਕੇ। ਸਭ ਭੈਣਨ ਭਰਾਤਨ ਤਾਤਨ ਪ੍ਰੋਤਨ ਤੌਨ ਮਾਰੋ ਸਾਥ ਚਚੇ। ਸਭ ਨੂੰ ਭੈਣਾਂ ਭਰਾਵਾਂ ਪੁੱਤਰ ਪੋਤਰਿਆਂ ਤਾਇਆਂ ਅਤੇ ਚਾਚਿਆਂ ਸਮੇਤ ਮਾਰ ਦਿਓ। ਆਇਸ ਮਾਨ ਪੁਰੰਦਰ ਕੋ ਆਪਣੇ ਸਭ ਮੇਗਣ ਕਾਛ ਸੋ ਕਾਛੇ। ਇੰਦਰ ਦੀ ਆਗਿਆ ਮੰਨ ਕੇ ਸਾਰਿਆਂ ਬੱਦਲਾਂ ਨੇ ਆਪਣੇ ਲੱਕ ਬੰਨ੍ਹ ਲਏ। ਧਾਏ ਚਲੇ ਬ੍ਰਿਜ ਕੇ ਮਰਬੇ ਕਹੋ ਘੇਰ ਦਸੋ ਦਿਸ ਤੇ ਘਣ ਆਛੇ। ਬ੍ਰਜ ਭੂਮੀ ਨੂੰ ਮਾਰਨ ਲਈ ਸਾਰਿਆਂ ਬੱਦਲਾਂ ਨੇ ਧਾਵਾ ਬੋਲ ਦਿੱਤਾ ਅਤੇ ਦਸਾਂ ਦਿਸ਼ਾਵਾਂ ਤੋਂ ਚੰਗੀ ਤਰ੍ਹਾਂ ਘੇਰਾ ਪਾ ਲਿਆ। ਕੋਪ ਭਰੇ ਅਰ ਬਾਰ ਭਰੇ ਬਦਬੇ ਕੋ ਚਲੇ ਚਰਿਆ ਜੋ ਬਾਛੇ। ਕ੍ਰੋਧ ਅਤੇ ਜਲ ਬਾਰ ਨਾਲ ਭਰੇ ਹੋਏ ਵੱਛਿਆਂ ਨੂੰ ਚਰਾਉਣ ਵਾਲੇ ਗਵਾਲਿਆਂ ਨੂੰ ਮਾਰਨ ਲਈ ਚੱਲ ਪਏ। ਛਿਪਰ ਚਲੇ ਕਰਬੇ ਨਿਰਪ ਕਾਰਜ ਛੋੜ ਚਲੇ ਬਨਤਾ ਸੁਤ ਪਾਛੇ।
ਰਾਜੇ ਇੰਦਰ ਦਾ ਕੰਮ ਕਰਨ ਲਈ ਪੁੱਤਰਾਂ ਅਤੇ ਇਸਤਰੀਆਂ ਨੂੰ ਪਿੱਛੇ ਛੱਡ ਕੇ ਤੁਰੰਤ ਚੱਲ ਪਏ। ਦੈਂਤ ਸੰਖਾਸੁਰ ਕੇ ਮਰਬੇ ਕਹੁ ਰੂਪ ਧਰਿਓ ਜਲ ਮੈਂ ਜਿਨ ਮੱਛਾ। ਜਿਸ ਨੇ ਸ਼ੰਖਾਸੁਰ ਨੂੰ ਮਾਰਨ ਲਈ ਜਲ ਵਿੱਚ ਮੱਛ ਰੂਪ ਧਾਰਨ ਕੀਤਾ ਸੀ। ਸਿੰਧ ਮਥਿਓ ਜਬ ਹੀ ਅਸਰਾਸੁਰ ਮੇਰ ਤਰੈ ਭਇਓ ਕੱਛਪ ਹੱਛਾ। ਜਿਸ ਨੇ ਦੇਵਤਿਆਂ ਅਤੇ ਦੈਂਤਾਂ ਦੁਆਰਾ ਸਮੁੰਦਰ ਰਿੜਕਣ ਵੇਲੇ ਮੇਰੂ ਪਰਬਤ ਰੂਪ ਮਧਾਣੇ ਹੇਠਾਂ ਕੱਛੂ ਬਣ ਕੇ ਚੰਗੀ ਤਰ੍ਹਾਂ ਕਾਰਜ ਕੀਤਾ ਸੀ। ਸੋ ਅਬ ਕਾਨੈ ਭਇਓ ਇਹ ਠੌਰ ਚਰਾਵਤ ਹੈ ਬ੍ਰਿਜ ਕੇ ਸਭ ਬੱਛਾ। ਉਹੀ ਹੁਣ ਇੱਥੇ ਕਾਨਾ ਬਣਿਆ ਹੋਇਆ ਹੈ ਅਤੇ ਬ੍ਰਜ ਦੇ ਸਾਰੇ ਵੱਛਿਆਂ ਨੂੰ ਚਰਾਉਂਦਾ ਹੈ। ਖੇਲ ਦਿਖਾਵਤ ਹੈ ਜਗ ਕੋ ਇਹ ਹੈ ਕਰਤਾ ਸਭ ਜੀਵਨ ਰੱਛਾ। ਜੋ ਇਸ ਤਰ੍ਹਾਂ ਦੀਆਂ ਖੇਡਾਂ ਵਿਖਾ ਰਿਹਾ ਹੈ, ਇਹੋ ਸਾਰੇ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ। ਆਇ ਸਮਾਨ ਸਭੈ ਮਗਵਾ ਹਰ ਕੇ ਪੁਰ ਘੇਰ ਕਨੇ ਘਣ ਗਾਜੈ। ਇੰਦਰ ਦੀ ਆਗਿਆ ਮੰਨ ਕੇ ਸਾਰਿਆਂ ਬੱਦਲਾਂ ਨੇ ਬ੍ਰਜ ਭੂਮੀ ਨੂੰ ਘੇਰਾ ਪਾ ਲਿਆ। ਦਾਮਿਨ ਜਿਉ ਗਰਜੈ ਜਨ ਰਾਮ ਕੇ ਸਮੂਹੇ ਰਾਵਣ ਦੁਦੰਬ ਬਾਜੈ। ਅਤੇ ਘੇਰ ਕੇ ਸਾਰੇ ਬੱਦਲ ਜ਼ੋਰ ਨਾਲ ਗੱਜਣ ਲੱਗੇ। ਬਿਜਲੀ ਇਸ ਤਰ੍ਹਾਂ ਕੜਕ ਰਹੀ ਸੀ ਮਾਨੋ ਰਾਮ ਦੇ ਸਾਹਮਣੇ ਰਾਵਣ ਦੇ ਧੌਂਸੇ ਗੂੰਜ ਰਹੇ ਹੋਣ। ਸੋ ਧੁਨ ਸ਼ਰੋਨਨ ਮੈਂ ਸੁਣ ਗੋਪ ਦਸੋ ਦਿਸ ਕੋ ਡਰ ਕੈ ਉਠ ਭਾਜੈ। ਉਸ ਧੁਨ ਨੂੰ ਕੰਨਾਂ ਨਾਲ ਸੁਣ ਕੇ ਡਰ ਦੇ ਮਾਰੇ ਸਾਰੇ ਗਵਾਲੇ ਦਸਾਂ ਦਿਸ਼ਾਵਾਂ ਵੱਲ ਉੱਠ ਭੱਜੇ ਸਨ। ਆਏ ਪਰੇ ਹਰ ਕੇ ਸਭ ਪਾਇਨ ਆਪਨ ਜੀਵ ਸਹਾਇਕ ਕਾਜੈ। ਸਾਰੇ ਕ੍ਰਿਸ਼ਨ ਦੇ ਪੈਰੀ ਆ ਪਏ ਅਤੇ ਆਪਣੀ ਜੀਵਨ ਦੀ ਰੱਖਿਆ ਲਈ ਸਹਾਇਤਾ ਵਾਸਤੇ ਪ੍ਰਾਰਥਨਾ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।